ਸੰਵਿਧਾਨ ਦਾ ਆਰਟੀਕਲ 21, ਆਰਟੀਕਲ 21 ਕੀ ਸਿਰਫ ਕਰਪਟ ਪੋਲੀਟੀਸ਼ੀਅਨਸ, ਵੱਡੇ ਚੋਰਾਂ ਠੱਗਾਂ ਵਾਸਤੇ ਬਣਿਆ? ਕੀ ਉਹ ਦੇਸ਼ ਦੀਆਂ ਮਾਈਨੋਰਿਟੀਜ਼, ਪਿਛੜੇ ਵਰਗ, ਅਨੁਸੂਚਿਤ ਜਾਤੀਆਂ ਉਸ ਆਰਟੀਕਲ 21 ਦੇ ਤਹਿਤ ਜਾਂ 21 ਦੀਆਂ ਹੱਕਦਾਰ ਨਹੀਂ ਨੇ? ਕਿਉਂਕਿ ਜੋ ਨਵਾਂ ਇੱਕ ਕੱਲ੍ਹ ਪਿਰਤ ਪਈ ਹੈ, ਸੁਪਰੀਮ ਕੋਰਟ ਨੇ ਜਿਹੜਾ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦਿੱਤੀ ਹੈ, ਕਿ ਕਿਹਾ ਕਿ ਆਰਟੀਕਲ 21 ਦੀ ਵਾਇਲੇਸ਼ਨ ਹੈ ਜੇ ਅਸੀਂ ਇਹਨਾਂ ਨੂੰ ਜ਼ਮਾਨਤ ਨਹੀਂ ਦਿੰਦੇ, ਜਦਕਿ ਜ਼ਮਾਨਤ ਮੰਗੀ ਵੀ ਨਹੀਂ ਜਾਂਦੀ, ਬਿਨਾਂ ਮੰਗੇ ਜ਼ਮਾਨਤ ਦਿੱਤੀ ਜਾਂਦੀ ਹੈ। ਤੇ ਕਿਹਾ ਕਿ ਆਰਟੀਕਲ 21 ਨੂੰ ਅਸੀਂ ਪੂਰਾ ਕਰ ਰਹੇ ਹਾਂ, ਕਿ ਜਿਹੜਾ ਉਹਦਾ freedom of speech, freedom of expression, freedom of life and liberty ਹੈ, ਉਹਨੂੰ ਅਸੀਂ ਇਨਸ਼ੋਰ ਕਰ ਰਹੇ ਹਾਂ ਟੈਂਪਰੇਰੀ ਜ਼ਮਾਨਤ ਦੇ ਕੇ। ਇਹ ਆਰਟੀਕਲ 21 ਕਿੱਥੇ ਚਲਾ ਗਿਆ ਸੀ ਜਦੋਂ ਜੰਮੂ ਐਂਡ ਕਸ਼ਮੀਰ 'ਚ ਇੱਕ ਮਾਈਨੋਰਿਟੀ ਸਟੇਟ ਦੇ ਵਿੱਚ ਧਾਰਾ 370 ਤੋੜੀ ਗਈ ਤੇ 1 ਸਾਲ ਵਾਸਤੇ ਚੁਣੇ ਹੋਏ ਨੁਮਾਇੰਦਿਆਂ ਨੂੰ 1 ਸਾਲ ਲਈ ਨਜ਼ਰਬੰਦ ਰੱਖਿਆ ਗਿਆ। 150 ਦਿਨ, ਤਕਰੀਬਨ 6 ਮਹੀਨੇ ਬੱਚਿਆਂ ਨੂੰ ਸਿੱਖਿਆ ਤੋਂ ਅਲੱਗ ਰੱਖਿਆ ਗਿਆ, ਸਕੂਲ ਕਾਲਜ ਸਾਰੇ ਬੰਦ ਰੱਖੇ ਗਏ। ਕਿੱਥੇ ਸੀ ਉਸ ਟਾਈਮ ਜਦੋਂ ਮਾਈਨੋਰਿਟੀਜ਼ ਦੇ ਖਿਲਾਫ ਇਹ ਸਾਜ਼ਿਸ਼ ਰਚੀ ਜਾ ਰਹੀ ਸੀ ਔਰ ਆਰਟੀਕਲ 21 ਸੁੱਤਾ ਪਿਆ ਸੀਗਾ? ਸਾਰੇ ਦੇਸ਼ ਦਾ ਕਾਨੂੰਨ ਤੇ ਲੈ ਕੇ ਕੋਰਟਾਂ ਜਿਹੜੀਆਂ ਚੁੱਪ ਕਰਕੇ ਬੈਠੀਆਂ ਸੀਗੀਆਂ। 370 ਤੋੜਨ ਵਿੱਚ ਯੋਗਦਾਨ ਵੀ ਕਿਹਨੇ ਪਾਇਆ? ਜਿਹਨੂੰ ਆਰਟੀਕਲ 21 'ਚ ਜ਼ਮਾਨਤ ਮਿਲੀ। ਆਮ ਆਦਮੀ ਪਾਰਟੀ ਦੇ ਤਿੰਨੋਂ ਰਾਜ ਸਭਾ ਮੈਂਬਰ ਦਿੱਲੀ ਤੋਂ, ਭਗਵੰਤ ਮਾਨ ਇੱਕ ਇਕਲੌਤਾ ਪੰਜਾਬ ਤੋਂ ਮੈਂਬਰ ਪਾਰਲੀਮੈਂਟ, ਜਿਹੜਾ ਖੁਦ ਪੰਜਾਬ ਮਿਨੋਰਟੀ ਦੀ ਸਟੇਟ ਹੈ, ਮਿਨੋਰਟੀ ਦੀ ਸਟੇਟ ਹੈ, ਤੇ ਇੱਥੇ ਦਾ ਚੁਣਿਆ ਹੋਇਆ ਨੁਮਾਇੰਦਾ ਭਗਵੰਤ ਮਾਨ ਬੀਜੇਪੀ ਦੇ ਹੱਕ 'ਚ ਭੁਗਤਿਆ ਮਿਨੋਰਟੀਜ਼ ਦੇ ਖਿਲਾਫ। ਉਹ ਆਰਟੀਕਲ 21 ਦੀ ਵਾਇਲੇਸ਼ਨ ਦਾ ਹੱਕਦਾਰ ਜਿਹੜਾ ਹੈਗਾ ਉਹ ਭਗਵੰਤ ਮਾਨ ਵੀ ਹੈ। ਫਿਰ ਆ ਜਾਓ ਪੰਜਾਬ ਦੀ ਗੱਲ। ਪੰਜਾਬ 'ਚ ਬੰਦੀ ਸਿੰਘਾਂ ਜਿਨ੍ਹਾਂ ਨੇ ਆਪਣੀ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਛੱਡਿਆ ਗਿਆ? ਕਿੱਥੇ ਉਹਨਾਂ ਦਾ ਆਰਟੀਕਲ 21? ਕਿੱਥੇ ਅੰਮ੍ਰਿਤਪਾਲ ਸਿੰਘ ਤੇ ਬਾਕੀ ਹੋਰ ਸਿੱਖ ਨੌਜਵਾਨਾਂ ਦਾ ਆਰਟੀਕਲ 21, ਜਿਹਨੇ ਹਾਈ ਕੋਰਟ 'ਚ ਰਿਟ ਪਟੀਸ਼ਨ ਪਾਈ ਕਿ ਮੈਂ ਇਲੈਕਸ਼ਨ ਲੜਨਾ ਹੈ, ਮੈਨੂੰ ਨੋਮੀਨੇਸ਼ਨ ਭਰਨ ਵਾਸਤੇ ਦੀ ਇਜਾਜ਼ਤ ਦਿੱਤੀ ਜਾਵੇ, ਪੰਜਾਬ ਆਉਣ ਦਿੱਤਾ ਜਾਵੇ, ਪਰ ਉਹਨੂੰ ਹਾਈ ਕੋਰਟ ਨੇ ਮਨਜ਼ੂਰੀ ਨਹੀਂ ਦਿੱਤੀ ਤੇ ਸਿਰਫ ਇਹ ਕਿਹਾ ਕਿ ਤੂੰ ਜੇਲ੍ਹ 'ਚੋਂ ਨੋਮੀਨੇਸ਼ਨ ਭਰ। ਕਿੱਥੇ ਗਿਆ ਉਹਦਾ ਆਰਟੀਕਲ 21? ਕਿੱਥੇ ਗਿਆ ਪਿਛੜੇ ਵਰਗ ਤੋਂ ਆਦਿਵਾਸੀ ਹੇਮੰਤ ਸੋਰੇਨ, ਜੋ ਖੁਦ ਝਾਰਖੰਡ ਦੇ ਮੁੱਖ ਮੰਤਰੀ ਸੀਗੇ, ਉਹਨਾਂ ਦਾ ਆਰਟੀਕਲ 21? ਉਹਨਾਂ ਨੂੰ ਕਿਉਂ ਨਹੀਂ ਜ਼ਮਾਨਤ ਮਿਲੀ? ਕਿਉਂਕਿ ਉਹ ਇੱਕ ਆਦਿਵਾਸੀ ਤੇ ਪਿਛੜੇ ਵਰਗ ਤੋਂ ਹੈ। ਕਿੱਥੇ ਸੀ ਉਹ ਆਰਟੀਕਲ 21 ਜਦੋਂ ਕਰਨਾਟਕਾ 'ਚ ਹਿਜਾਬ ਨੂੰ ਬੈਨ ਕੀਤਾ ਗਿਆ? 2 ਸਾਲ ਤੱਕ ਉਸ ਟਾਈਮ ਬੈਨ ਰਿਹਾ। ਹਾਈ ਕੋਰਟ ਨੇ ਵੀ ਖਿਲਾਫ ਜਜਮੈਂਟ ਦਿੱਤੀ, ਸਰਕਾਰ ਦੇ ਹੱਕ 'ਚ ਦਿੱਤੀ। ਸੁਪਰੀਮ ਕੋਰਟ ਦੇ ਡਬਲ ਬੈਂਚਾਂ ਨੇ ਐਸੀ ਜਜਮੈਂਟ ਦਿੱਤੀ ਕਿ ਨਾ ਉਹ ਇੱਕ ਨੇ ਹੱਕ 'ਚ, ਇੱਕ ਨੇ ਖਿਲਾਫ 'ਚ ਕਹੀ, ਮੁੜ ਕੇ ਉਹ ਚੀਫ ਜਸਟਿਸ ਨੂੰ ਰੈਫਰ ਹੋ ਗਈ। ਕੀ ਅੱਜ ਸੁਪਰੀਮ ਕੋਰਟ ਦੀ ਕੋਈ ਜਜਮੈਂਟ ਉਸ ਆਰਟੀਕਲ 21 ਦੀ ਵਾਇਲੇਸ਼ਨ ਹਿਜਾਬ ਦੇ ਉੱਪਰ ਆਈ ਹੈ? ਇਹ ਵੀ ਜ਼ਰੂਰ ਦੱਸਿਆ ਜਾਵੇ। ਸੋ ਮੈਂ ਉਹੀ ਕਹਿ ਰਿਹਾ ਕਿ ਇਹ ਆਰਟੀਕਲ 21 ਹਮੇਸ਼ਾ ਘੱਟ ਗਿਣਤੀਆਂ, ਅਨੁਸੂਚਿਤ ਜਾਤੀਆਂ ਤੇ ਦਲਿਤ ਸਮਾਜ ਦੇ ਖਿਲਾਫ ਵਰਤਿਆ ਜਾਂਦਾ ਹੈ। ਤੇ ਹੁਣ ਇਹ ਮਿਲੀ ਭੁਗਤ ਜਿਹੜੀ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ, ਇਸ ਨਾਲ ਉਜਾਗਰ ਵੀ ਹੋ ਗਈ ਹੈ।
ਇੱਕ ਹੋਰ ਵੱਡਾ ਸਵਾਲ ਪੈਦਾ ਹੁੰਦਾ ਹੈ। ਮਲੇਰਕੋਟਲਾ ਵਿੱਚ ਹਮੇਸ਼ਾ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਮੈਂ ਪਾਰਟੀ ਦਾ ਨਾਂ ਨਹੀਂ ਲੈਂਦਾ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਹਮੇਸ਼ਾ ਮਲੇਰਕੋਟਲੇ ਨੂੰ ਕੈਬਨਿਟ ਮੰਤਰੀ ਦੀ ਨੁਮਾਇੰਦਗੀ ਦਿੱਤੀ ਜਾਂਦੀ ਹੈ। ਇਹ ਪਹਿਲੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਸ 'ਚ ਮਲੇਰਕੋਟਲੇ ਨੂੰ ਮਿਨੋਰਿਟੀ ਸੂਬਾ, ਉਹ ਮਿਨੋਰਿਟੀ ਦਾ ਸਾਡਾ ਮੁਸਲਿਮ ਭਾਈਚਾਰਾ ਉੱਥੇ ਵਸਦਾ ਹੈ, ਉਹਨਾਂ ਦਾ ਸੂਬਾ ਹੈ, ਉਹਨਾਂ ਨੂੰ ਇਸ ਵਾਰੀ ਕੋਈ ਨੁਮਾਇੰਦਗੀ ਨਹੀਂ ਦਿੱਤੀ ਗਈ। 2.5 ਸਾਲ ਹੋ ਗਏ, ਕੋਈ ਕੈਬਨਿਟ ਮੰਤਰੀ ਮਲੇਰਕੋਟਲੇ ਤੋਂ ਨਹੀਂ। ਇੱਥੋਂ ਹੀ ਸਾਬਿਤ ਕਰਦਾ ਹੈ ਕਿ ਇਹ ਘਿਓ ਖਿਚੜੀ ਬੀਜੇਪੀ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਇਹ ਸਿਰਫ ਔਰ ਸਿਰਫ ਇੱਕ ਜਿਹਨੂੰ ਕਹਿੰਦੇ ਆ ਮਿਨੋਰਿਟੀਜ਼ ਦੇ ਖਿਲਾਫ ਹੈ, ਮਿਨੋਰਿਟੀ ਦੇ ਖਿਲਾਫ ਚੱਲਦੀ ਹੈ। ਤਾਂ ਹੀ ਬਾਰ-ਬਾਰ, ਚਾਹੇ ਪਿਛਲੀ ਵਾਰੀ ਕਿਸਾਨ ਦਿੱਲੀ ਪਹੁੰਚ ਗਏ, ਇਸ ਵਾਰੀ ਪੰਜਾਬ ਦੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਗਿਆ, ਕੁੱਟਿਆ ਗਿਆ। ਦੋਨੇ ਸਰਕਾਰਾਂ ਨੇ ਮਿਲ ਕੇ, ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਕੰਬੋ ਮਿਸ਼ਨ ਚਲਾਇਆ ਗਿਆ। ਇੱਕ ਕਿਸਾਨ ਸਾਡਾ ਪਿਛਲੀ ਵਾਰੀ ਇੰਨੇ ਲੰਬੇ ਚੱਲੇ ਅੰਦੋਲਨ 'ਚ ਕਿਸੇ ਵੀ ਕਿਸਾਨ ਦੀ ਗੋਲੀ ਨਾਲ ਸ਼ਹੀਦੀ ਨਹੀਂ ਹੋਈ, ਤੇ ਪਰ ਹੁਣ ਇਸ ਵਾਰੀ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਦੀ ਮਿਲੀ ਭੁਗਤ ਨਾਲ ਕਿਸਾਨ ਦੀ ਸ਼ਹੀਦੀ ਹੋਈ। ਕਿੱਥੇ ਹੈ ਉਹ ਕਿਸਾਨਾਂ ਦਾ ਆਰਟੀਕਲ 21, ਜਿਹੜੇ ਅੱਜ ਬਾਰਡਰਾਂ ਤੇ ਬੈਠੇ ਆਪਣੇ ਹੀ ਦੇਸ਼ 'ਚ ਦਿੱਲੀ ਤੱਕ ਨਹੀਂ ਜਾ ਸਕਦੇ? ਸੋ ਮੈਂ ਫੇਰ ਕਹਿ ਰਿਹਾ ਕਿ ਇਹ ਆਰਟੀਕਲ 21 ਸਿਰਫ ਵੱਡੇ ਰਸੂਖਦਾਰ, ਪੈਸੇ ਵਾਲੇ, ਦੌਲਤਮੰਦ, ਕਰਪਟ ਪੋਲੀਟੀਸ਼ੀਅਨਾਂ ਵਾਸਤੇ ਹੈ। ਤੇ ਹੁਣ ਜੇ ਇਹ ਆਰਟੀਕਲ 21 ਆਪਣੇ ਹੱਕ ਵਿੱਚ ਰੱਖਣਾ ਹੈ ਤਾਂ ਘੱਟੋ ਘੱਟ ਮੈਨੂੰ ਲੱਗਦਾ ਹੈ ਕਿ ਦੇਸ਼ ਤੇ ਪੰਜਾਬ ਦੇ ਵਿੱਚ ਇਹ ਦੋਨੇ ਸਰਕਾਰਾਂ ਨੂੰ, ਕੇਂਦਰ ਦੀ ਪ੍ਰੈਜ਼ੈਂਟ ਸਰਕਾਰ ਤੇ ਪੰਜਾਬ ਦੀ ਪ੍ਰੈਜ਼ੈਂਟ ਸਰਕਾਰ ਨੂੰ ਡਟ ਕੇ ਜਵਾਬ ਦੇਣਾ ਪਊਗਾ। ਨਹੀਂ ਅੱਗੇ ਆਉਣ ਵਾਲੇ ਸਮੇਂ 'ਚ ਸਾਡੀ ਮਿਨੋਰਿਟੀ ਸਟੇਟ ਹੈ ਜੰਮੂ ਐਂਡ ਕਸ਼ਮੀਰ 'ਚ ਜੋ ਕੀਤਾ ਗਿਆ, ਹੋਇਆ ਜੋ, ਉਹ ਪੰਜਾਬ 'ਚ ਹੁੰਦੇ ਹੋਏ ਦੇਰ ਨਹੀਂ ਲੱਗਣੀ, ਕਿਉਂਕਿ ਦੋਨੋਂ ਇਹ ਘਿਓ ਖਿਚੜੀ ਨੇ, ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਜੰਮੂ ਕਸ਼ਮੀਰ ਤੋਂ ਬਦਤਰ ਹਾਲਾਤ ਪੰਜਾਬ ਦੇ ਕਰਨੇ ਆ। ਹੁਣ ਤੁਸੀਂ ਬਾਕੀ ਆਪ ਸਮਝਦਾਰ ਹੋ, ਐਗਜ਼ਾਮਪਲਾਂ ਮੈਂ ਤੁਹਾਨੂੰ ਦੇ ਦਿੱਤੀਆਂ।